ਹਾਂਜੀ, ਪਸ਼ੂ ਆਪਣੇ ਵਧੀਆ ਆਰਾਮ ਨਾਲ ਬੈਠੇ ਨੇ। ਆਪਣਾ ਉਹੀ ਟਾਈਮ, ਅੰਦਰੋਂ ਆਪਾਂ ਕੰਮ ਨਿਬੇੜੇ, ਰੋਟੀ ਟੁੱਕ ਖਾ ਲਿਆ ਤੇ ਆਪਾਂ ਆਏ ਸੀਗੇ ਦਾਣਾ ਰਿੰਨ੍ਹਦੇ ਹਾਂ। ਪਾਣੀ ਗਰਮ ਧਰਿਆ ਪਿਆ ਸੀ ਆਪਣਾ।
ਕੰਡਾ ਲਿਆਵਾਂ ਚੱਕ ਕੇ?
ਹੈਂ? ਨਹੀਂ, ਹੁਣ ਤਾਂ ਆਪਾਂ ਹੀ ਪਾ ਦੇ ਹੁਣ ਤਾਂ। ਰੱਖ ਦੋ। ਤੇ ਆਪਣੀਆਂ ਬੈਠੇ ਨੇ ਮੈਸਾਂ, ਇਹਨਾਂ ਨੂੰ ਆਪਾਂ ਦਾਣਾ ਰਿੰਨ੍ਹਣਾ ਇਹਨਾਂ ਨੂੰ। ਉਹਨਾਂ ਨੂੰ ਵੀ ਭਿਉਂ ਦੇ ਹੁਣ ਸੌਂਕਾਂ ਦੀ। ਅੱਜ ਤੂੜੀ ਦੂਜੀ ਪਾਉਣੀ ਹੈ, ਉਹਦੇ 'ਚ ਭਿਉਂ ਕੇ ਰੱਖ ਦੇਣੇ ਉੱਥੇ, ਹਨਾ? ਹੈਂ? ਅੱਜ ਆਪਾਂ ਖੇਤੋਂ ਨਹੀਂ ਤੂੜੀ ਲੈ ਕੇ ਆਏ, ਅੱਜ ਆਪਾਂ ਇੱਥੋਂ ਹੀ ਅੰਦਰੋਂ ਹੀ ਪਾਵਾਂਗੇ ਤੂੜੀ। ਤੇ ਅੱਜ ਟਾਈਮ ਨਹੀਂ ਲੱਗਿਆ ਹੈਗਾ ਲੈ ਕੇ ਆਉਣ ਦਾ ਜੀ। ਦੇਖੋ ਵਧੀਆ ਗਾਲਾਂ ਕਰੀ ਜਾਂਦੀਆਂ ਨੇ ਮੱਝਾਂ। ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੱਛੀ ਕਿਵੇਂ ਲੱਗਦੀ ਹੈ। ਕਈ ਵਾਰ ਕਹਿੰਦੇ ਨੇ ਨਾ ਵਿੱਚ ਦੇਸੀ ਜਿਹੀਆਂ ਬੈਠੀਆਂ ਨੇਗੀਆਂ, ਸਾਨੂੰ ਤਾਂ ਇਹ ਬਹੁਤ ਵਧੀਆ ਲੱਗਦੀ ਹੈਗੀ।
ਦੇਸੀ ਵੱਛੀ ਲੱਤ ਮਾਰਦੀ ਆ।
ਇਹ ਕੁਛ ਨਹੀਂ ਕਹਿੰਦੀ ਹੈਗੀ, ਤੁਹਾਡੇ ਸਾਹਮਣੇ ਹੈ।
ਦੁੱਧ ਨਹੀਂ ਦਿੰਦੀ।
ਹਾਂ,
ਆਹ ਦਾਣਾ ਦਿਖਾ।
ਹੁਣ ਬਹੁਤ ਘੱਟ ਗਏ ਲੋਕ ਰੱਖਣੋਂ, ਹੁਣ ਤਾਂ ਦੂਜੀ ਹੀ ਰੱਖਦੇ ਨੇ HF। ਤੇ ਆਪਾਂ ਤੁਹਾਨੂੰ ਦਾਣਾ ਦਿਖਾਉਣੇ ਆ ਕਿਵੇਂ ਰਿੰਨ੍ਹਦੇ ਆ। ਆਹ ਸੀ ਜੀ ਆਪਾਂ ਦਾਣਾ ਤਿਆਰ ਕਰਾ ਕੇ ਲਿਆਏ ਆ ਜਿਹੜਾ। ਇਹਦੇ ਵਿੱਚ ਕੀ ਕੀ ਚੀਜ਼ਾਂ ਨੇਗੀਆਂ?
ਇਹਦੇ ਵਿੱਚ ਚੂਰੀ ਆ, ਚੂਰੀ, ਖੰਡਾ, ਸੋਇਆਬੀਨ ਦਾ ਛਿਲਕਾ, ਕਣਕ ਦਾ ਚੋਕਰ,
ਛੋਲਿਆਂ ਦੀ ਚੂਰੀ, ਖੰਡਾ, ਕਣਕ ਹੋ ਗਈ,
ਕਣਕ ਹੋ ਗਈ, ਮੱਕੀ ਹੋ ਗਈ, ਬਫਰ ਹੋ ਗਿਆ, ਬਾਈਪਾਸ ਫੈਟ ਹੋ ਗਈ, ਈਸਟ, ਨਮਕ, ਈਸਟ ਲਾਜ਼ਮੀ ਆ,
ਨਮਕ, ਹਾਂ, ਤੇ ਵੜੇਵੇਂ ਵਿੱਚ ਗ੍ਰਾਈਂਡ ਕੀਤੇ ਹੋਏ ਨੇ, ਖਲ ਵਿੱਚ ਗ੍ਰਾਈਂਡ ਕੀਤੀ ਹੋਈ ਹੈ।
ਵੜੇਵੇਂ ਦੀ ਖਲ,
ਤੇ ਹੁਣ ਆਪਾਂ ਦੇਖੋ ਜੀ, ਆਪਾਂ ਪਾਣੀ ਪਾਈ ਬੈਠੇ ਹਾਂ ਇਹਦੇ ਵਿੱਚ, ਗਰਮ ਹੋ ਗਿਆ ਤੇ ਆਪਣੇ ਤੂੜੀ ਪਾਉਂਦੇ ਪਾਉਂਦੇ ਰਿੱਝ ਜੂਗਾ।
ਹਾਂ ਵੜੇਵਿਆਂ ਦੀ ਖਲ।
ਤੇ ਮੈਂ ਬੈਠ ਕੇ ਕੋਲ ਇਹਦੇ ਖੁਰਚਣਾ ਮਾਰੀ ਜਾਊਂਗੀ ਤੇ ਇਹ ਆਪਦਾ ਤੂੜੀ ਪਾ ਲੈਣਗੇ। ਪਾ ਦਿਓ ਵਿੱਚ ਬਸ, ਗਰਮ ਤਾਂ ਹੋਇਆ ਪਿਆ ਪਾਣੀ।
ਜੀ ਬਸ ਦੋ ਮੈਸਾਂ ਨੂੰ ਨਹੀਂ ਪਾਵਾਂਗੇ, ਇਹ ਹੋਊ 3-4 ਕਿੱਲੋ ਦਾਣਾ ਹੋਊਗਾ
ਬਸ। ਇਹ ਤੋਂ ਬਾਅਦ ਆਪਾਂ ਕੰਡਾ ਧਰਦੇ ਹਾਂ ਤੇ ਲਿਆ ਕੇ ਜੋਕ ਕੇ ਪਾਵਾਂਗੇ,
ਬਸ। ਇਹ ਤੋਂ ਬਾਅਦ ਜਿਉਂ ਜਿਉਂ ਦਿਨ ਵਧੀ ਜਾਣਗੇ ਫਿਰ ਵੇਟ ਕਰਕੇ ਪਾਵਾਂਗੇ ਦੁਬਾਰਾ ਤੋਂ।
ਫਿਰ ਆਪਾਂ ਜੋਕ ਕੇ ਪਾਈ ਜਾਵਾਂਗੇ। ਹਾਲੇ ਆਪਾਂ ਤਾਂ ਨਹੀਂ ਵਧਾਇਆ ਜੀ, ਹਾਲੇ ਮੈਲਾ ਨਹੀਂ ਝਾੜਨ ਲੱਗੀਆਂ। ਹਾਲੇ ਤਾਂ ਆਪਾਂ ਐਂ ਆ ਵੀ ਇਹਨਾਂ ਦਾ ਬਸ ਢਿੱਡ ਜਿਹਾ ਭਰ ਜੇ। ਠੀਕ ਘੱਟ ਘੱਟ ਹੀ ਪਾਉਣੇ ਆ ਆਪਾਂ ਵੀ ਵਧੀਆ ਬਾਹਲਾ ਪਸ਼ੂ ਦਾ ਖਾ ਕੇ ਨਕਸ਼ ਨਾ ਜੀ ਮੁੜ ਜਾਂਦੀ ਹੈ। ਆਹ ਲੱਕੜ 'ਤੇ ਪਾਣੀ ਪਾਉਣ ਵਾਲਾ ਗਾ, ਮੱਚੀ ਜਾਂਦੀ।
ਹਾਂ,
ਤੇ ਇਹਦੇ ਵਿੱਚ ਹੀ ਆਪਾਂ ਗੁੜ ਪਾ ਦਾਂਗੇ।
ਇਹ 4 ਕਿੱਲੋ ਦਾਣੇ 'ਚ ਘੱਟੋ ਘੱਟ 20 ਕਿੱਲੋ ਪਾਣੀ ਹੈ ਇਹ। 40 ਲੀਟਰ ਵਾਲਾ ਦੇਗਾ ਇਹ।
4 ਕਿਲੋ।
ਦੇਖ ਕੇ ਥੋੜ੍ਹਾ ਜਿਹਾ ਹੋਰ ਪਾ ਦਿਓ ਦਾਣਾ।
ਹੋਰ ਪਊ ਪਾਣੀ, ਹੋਰ ਮੰਗੂ ਇਹ।
ਪਾਣੀ ਵੀ ਮੰਗੂ ਤੇ ਦਾਣਾ ਵੀ ਹੋਰ ਪਾ ਦੇ ਵਿੱਚ, ਥੋੜ੍ਹਾ ਹੈਗਾ।
ਦਾਣਾ 4 ਕਿਲੋ ਬਹੁਤ ਆ।
ਥੋੜ੍ਹਾ ਹੈਗਾ, ਹੋਰ ਪਾ ਦੇ ਥੋੜ੍ਹਾ ਜਿਹਾ।
ਖੜਤਾ ਜਾ ਪਹਿਲਾਂ ਭੌਂਕਾਂ ਨੇ।
ਆਹ ਡਲੇ ਜਿਹੇ ਭੰਨ ਦੇ ਇਹਦੇ ਵਿੱਚ।
ਥੋੜ੍ਹਾ ਸੇਕ ਲਵਾ ਕੇ ਫਿਰ ਪਤਾ ਲੱਗੂ ਦਾਣਾ ਕਿੰਨਾ ਬਣਦਾ ਇਹ। ਉਹ ਤੋਂ ਬਾਅਦ ਪਾਣੀ ਪੀਣਾ ਸ਼ੁਰੂ ਕਰਨਾ ਇਹ। ਸਵੇਰੇ 5 ਕਿਲੋ ਦਾਣਾ ਪਾਇਆ ਸੀਗਾ। 5 ਕਿਲੋ ਦਾਣੇ 'ਚ ਅੱਧਾ ਕਿਲੋ ਗੁੜ ਹੋ ਗਿਆ।
ਗੁੜ ਹੋ ਗਿਆ ਤੇ ਬਾਕੀ ਸਮਾਨ ਹੋ ਗਿਆ ਕਾਫੀ ਵਿੱਚ ਪਾਇਆ ਮੈਂ।
ਹਾਂ, 100 ਗ੍ਰਾਮ ਮੇਥੇ।
ਕਿਲੋ ਨਹੀਂ, ਸਾਰੇ ਹੀ ਪਾਏ ਵਿੱਚ ਹੀ, ਜੀਰਾ ਵਗੈਰਾ, ਅਲਸੀ ਤੇ ਹੋਰ ਜਿਵੇਂ ਕਿ ਉਹ ਵਿੱਚ ਅਜਮੈਣ, ਸੌਂਫ, ਵੱਡੀਆਂ ਇਲਾਇਚੀਆਂ।
ਇਹਦੇ ਪੂਰਾ
ਵੱਡੀਆਂ ਇਲਾਇਚੀਆਂ ਤਾਂ ਹੁਣ ਵੀ ਪਾਉਂਦੇ, ਪਰ ਸਵੇਰੇ ਪਾਵਾਂਗੇ, ਇੱਕ ਟਾਈਮ ਹੀ ਕਾੜਾ ਪਾਉਣੇ ਆ ਜੀ ਵਿੱਚ ਸਮਾਨ। ਬਾਹਲਾ ਵੀ ਫਿਰ ਹਲੇ ਇੱਕ ਟਾਈਮ ਠੀਕ ਹੈ ਕਾੜਾ ਤਾਂ। ਵਿੱਚ ਪਹਿਲਾਂ ਆਪਾਂ ਕਾੜਾ ਰਿੰਨ ਕੇ ਫਿਰ ਆਪਾਂ ਵਿੱਚ ਦਾਣਾ ਰਿੰਨ ਲੈਂਦੇ ਹੈਗੇ, ਫਿਰ ਖਾਣਾ ਦੇਣਗੇ। ਬਸ ਹੁਣ ਤਾਂ ਠੀਕ ਹੋ ਗਿਆ। ਵਿੱਚ ਥੋੜ੍ਹਾ ਜਿਹਾ ਹੋਰ ਪਾ ਲਓ ਲਿਆ ਕੇ।
ਪਾਣੀ ਹੋਰ ਮੰਗੂ ਇਹ ਹਲੇ।
ਪਾਣੀ ਪਾ ਦਾਂਗੇ ਕੋਈ ਨਾ ਵਿੱਚ।
ਟਾਈਟ ਹੋਊ ਇਹ। 10 ਕਿਲੋ ਦਾਣਾ ਥੋੜ੍ਹਾ ਗਾ।
ਮੈਂ ਕਹਿੰਦੀ ਹਾਂ ਥੋੜ੍ਹਾ ਜਿਹਾ ਪਾ ਆਉਂਦੇ ਹੋਰ।
ਨਾ।
ਹੈਂ?
ਨਾ।
ਮੱਖੀਆਂ ਵਾਲੀਆਂ ਨੇ ਇਹ ਤਾਂ। ਇਹਦੇ ਸਿੰਗਾਂ ਤੇ ਲਾ ਲਾਂਗੇ ਤੇਲ ਦਾ। ਗੁੜ ਪਾ ਦੇ।
ਹਾਂ, ਗੁੜ ਪਾ ਦੇ।
ਗੁੜ, ਹਾਂ।
ਗੁੜ ਨਾਲ ਕਰਕੇ ਟੇਸਟ ਬਣ ਜੂਗਾ।
ਮਿੱਠੀ ਜਿਹੀ ਹੋ ਜਾਂਦੀ ਹੈ, ਦਲੀਆ ਜਿਹਾ ਹੋ ਜਾਂਦਾ ਇੱਕ ਤਰ੍ਹਾਂ ਦਾ। ਗੁੜ ਤਾਂ ਜ਼ਰੂਰੀ ਹੈ ਪਸ਼ੂ ਨੂੰ ਚਾਰਨਾ।
ਇਹ ਹੈ ਗੁੜ, ਅੱਧਾ ਕਿਲੋ ਪਾਵਾਂਗੇ ਆਪਾਂ, ਕਿਲੋ।
ਇੱਕ ਪਸ਼ੂ ਨੂੰ ਅੱਧਾ ਕਿਲੋ ਆਊਗਾ।
ਅੱਧਾ ਕਿਲੋ, ਹਾਂ, ਕਿਲੋ ਗੁੜ ਪਾਵਾਂਗੇ।
ਕਿਲੋ ਗੁੜ ਪਾਵਾਂਗੇ ਇਹ 'ਚ।
ਮਾੜਾ ਤੱਕ ਸੁਦੇ ਪਾਵਾਂਗੇ ਜੱਟ ਸੌਦਾ।
ਆ ਫਿਰ ਆਪਾਂ ਨੂੰ ਤਾਂ ਤੱਕ ਹੈਗੀ ਹੋਈ ਹੈਗੀ ਆ, ਰੋਜ਼ ਪਾਉਣੇ ਆਪਾਂ, ਦੱਸਣ ਵਾਲਿਆਂ ਨੂੰ ਤਾਂ ਪਤਾ ਲੱਗੇ ਨਾ ਵੀ ਅੱਧੀ ਕਿਲੋ ਇੱਕ ਟਾਈਮ 1 ਕਿਲੋ ਹੋ ਜਾਂਦਾ ਹੈਗਾ ਸਵੇਰੇ ਸ਼ਾਮ ਦਾ। ਇਹਦੇ ਵਿੱਚ ਆਪਾਂ ਕਿਲੋ ਪਾਵਾਂਗੇ, ਅੱਧੀ ਅੱਧੀ ਕਿਲੋ ਆਜੂ ਦੋਨਾਂ ਨੂੰ। ਇਹ ਤਾਂ ਜਦੋਂ ਆਪਾਂ ਰੋਜ਼ ਉਹੀ ਚੀਜ਼ ਪਾਉਣ ਲੱਗ ਜਾਂਦੇ, ਉਹੀ ਤੱਕ ਜਾਂਦਾ ਵੀ ਇੰਨਾ ਕੁ ਇੰਨਾ ਕੁ ਹੋ ਗਿਆ। ਬਸ ਹੁਣ ਇਹ ਰਿੱਝਣ ਲੱਗ ਜੂਗਾ, ਅੱਗ ਬਹੁਤ ਹੈ।
ਜੇ ਕੋਈ ਪਸ਼ੂ ਗੰਢੇ ਖਾਂਦਾ ਤਾਂ ਉਹਦੇ ਵਰਗੀ ਰੀਸ ਨਹੀਂ ਕੋਈ।
ਹਾਂ, ਗੰਢੇ ਵੀ ਪਾ ਲਿਆ ਕਰੋ।
ਗੰਢੇ ਹੀ ਪੈ ਜਾਂਦੇ ਨੇ, ਗੰਢੇ ਸੁੱਕੇ ਸਿੱਟਦੇ।
ਇਹਦੇ ਨਾਲ ਮੂੰਹ ਦਾ ਸਵਾਦ ਜਿਹਾ ਨਾ ਵਧੀਆ ਹੋ ਜਾਂਦਾ, ਫਰਕ ਪੈ ਜਾਂਦਾ ਹੈਗਾ।
ਗੰਢੇ ਚੀਰ ਕੇ ਨਾ ਸਿੱਟੇ।
ਆਦਾ ਅਦਰਕ ਹੋਏ, ਮੇਥੇ ਹੋਏ, ਜਿਵੇਂ ਸਰਦੀਆਂ 'ਚ ਮੇਥੇ ਆਮ ਹੁੰਦੇ ਨੇ ਬੀਜੇ ਹੋਏ ਆਪਣੇ ਹੈ ਨਾ, ਪੱਕ ਜਾਂਦੇ ਨੇ, ਉਹ ਵਿੱਚ ਉਹ ਚਾਰਦੇ ਪਸ਼ੂ, ਉਹ ਵੀ ਦੁੱਧ ਬਹੁਤ ਵੱਧਦਾ ਮੇਥਿਆਂ ਨਾਲ ਜੀ।
ਭੰਨ ਕੇ। ਹਾਂ, ਮੇਥੇ ਕੱਖਾਂ ਦੇ ਵਿੱਚ। ਜਮੀ ਦੇ ਵਿੱਚ। ਜਮੀ ਦੇ ਵਿੱਚ ਮੇਥਿਆਂ ਛਿੱਟਾ ਦੇਣਾ ਚਾਹੀਦਾ।
ਹਾਂ, ਜਿਵੇਂ ਆਪਾਂ ਹੁਣ ਜਵੀ ਵਗੈਰਾ ਬੀਜਾਂਗੇ, ਉਹਦੇ ਵਿੱਚ ਪਾਲਕ, ਮੇਥੇ ਤੇ ਹੋਰ ਕੋਈ ਵੀ ਜਿੰਨੇ ਵੀ ਆਪਾਂ ਜਿਵੇਂ ਆਹ ਚੀਜ਼ਾਂ ਹੋ ਜਾਂ ਵਿੱਚ ਪਾ ਦੇ, ਹਨਾ।
ਆਪਾਂ ਬੀਜਾਂਗੇ।
ਧਨੀਆ,
ਸਾਰਾ ਕੁਛ।
ਪਰਸੋਂ ਨੂੰ ਸਾਰੀਆਂ ਚੀਜ਼ਾਂ ਵਧੀਆ ਨਹੀਂ ਇਹ। ਚਲੋ ਇਹ ਤਾਂ ਮੈਂ ਪਾ ਦੂੰ, ਬਸ ਰਿੱਝੀ ਜਾਂਦਾ ਗਾ ਤੇ ਇਹਨੇ ਰਿੱਝਣ ਦਿਓ, ਫਿਰ ਆਪਾਂ ਤੁਹਾਡੇ ਨਾਲ ਰਿੱਝਿਆ ਹੋਇਆ ਸ਼ੇਅਰ ਕਰਾਂਗੇ। ਦੇਖੋ ਜੀ, ਇਸ ਤਰ੍ਹਾਂ ਰਿੱਝਣ ਲੱਗ ਗਏ ਜੀ ਦਾਣਾ। ਜਦੋਂ ਰਿੱਝੀ ਜਾਣਗੇ, ਹਲੇ ਹੋਰ ਰਿੱਝਣ ਨੇ 2 ਮਿੰਟ ਬਸ, ਫਿਰ ਇਹਨੂੰ ਆਪਾਂ ਲਾਹ ਕੇ ਰੱਖ ਦਾਂਗੇ, ਸਵੇਰੇ ਪਾਵਾਂਗੇ, ਸਵੇਰ ਨੂੰ ਠੰਡਾ ਹੋ ਜਾਊਗਾ। ਠੀਕ ਠੀਕ ਐਂ ਬਸ। ਆਹ ਦੇਖੋ, ਆਹ ਖੁਰਚਣਾ ਵਿੱਚ ਰੱਖਿਆ ਹੋਇਆ, ਮਾਰਨਾ ਪੈਂਦਾ, ਨਹੀਂ ਕਈ ਵਾਰ ਨਾ ਥੱਲੇ ਲੱਗ ਜਾਂਦਾ, ਫਿਰ ਆਪਾਂ ਨੂੰ ਨਾਲ ਦੀ ਨਾਲ ਹੀ ਚਲਾਉਣਾ ਪੈਂਦਾ। ਦੇਖੋ, ਇਸ ਤਰ੍ਹਾਂ ਰਿੱਝੀ ਜਾਂਦਾ ਵਧੀਆ। ਇਹ ਖਾ ਕੇ ਛੇਤੀ ਹਾਜ਼ਮ ਆ ਜਾਂਦਾ ਪਸ਼ੂ ਦੇ। ਚਲੋ ਸਵੇਰ ਵਾਲਾ ਤੁਹਾਡੇ ਨਾਲ ਸਵੇਰੇ ਸਵੇਰੇ ਵੀਡੀਓ ਬਣਾ ਕੇ ਫਿਰ ਸ਼ੇਅਰ ਕਰਾਂਗੇ। ਤੇ ਹੁਣ ਆਪਾਂ ਸ਼ਾਮ ਦੇ ਟਾਈਮ 'ਤੇ ਪਾਇਆ, ਸਵੇਰੇ ਆਪਾਂ ਹੋਰ ਸਮਾਨ ਵੱਧ ਪਾਉਣੇ ਆ, ਕਾੜਾ ਵਗੈਰਾ ਨਾਲ ਤਿਆਰ ਕਰਕੇ ਫੇਰ ਰਹਿੰਦੇ ਹੁੰਦੇ ਆ, ਤੇ ਇਸ ਟਾਈਮ ਇਹ ਸਿੰਪਲ ਹੀ ਹੈਗਾ। ਠੀਕ ਹੈ ਜੀ, ਧੰਨਵਾਦ।